ਪਿੰਡ ਕਿਹੜਾ ਜੀ?
ਸੋ ਦੋਸਤੋ, ਆ ਨਾ ਕਾਦੀਆਂ 'ਚ ਇੱਕ Accident ਹੋਇਆ ਵਾ ਤੇ ਆ ਵੇਖਿਓ ਜੇ ਆਸੇ-ਪਾਸੇ ਲਾਗੇ ਤੁਹਾਡੇ ਕਿਸੇ ਪਿੰਡ ਦਾ ਕੋਈ ਵੀਰ ਹੈਗਾ ਤੇ ਦੱਸਿਓ। ਆਪਾਂ ਇਹਨੂੰ ਦਾਖਲ ਕਰਾਉਣ ਲੱਗੇ ਆ 108 ਤੇ ਸਰਕਾਰੀ ਹਸਪਤਾਲ ਬਟਾਲਾ। ਤੇ ਵੀਰ ਦੀ ਲੱਤ ਤੇ ਵੀ ਸੱਟ ਲੱਗੀ ਆ ਤੇ ਸਿਰ ਤੇ ਵੀ ਲੱਗੀ ਆ। ਜੇ ਕੋਈ ਪਛਾਣ ਸਕਦਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ 9592082582 ਤੇ।
ਸੋ ਵੀਰੋ, ਹੱਥ ਜੋੜ ਕੇ ਬੇਨਤੀ ਆ, ਇੱਕ ਤਾਂ ਨਸ਼ਾ ਕਰਕੇ ਤੇ ਦੂਸਰਾ ਤੇਜ਼ ਰਫ਼ਤਾਰ ਦੇ ਕਰਕੇ ਕਦੀ ਵੀ ਵਾਹਨ ਨਾ ਚਲਾਓ, ਕਿਉਂਕਿ ਤੁਹਾਡੀਆਂ ਜ਼ਿੰਦਗੀਆਂ ਬਹੁਤ ਜ਼ਿਆਦਾ ਕੀਮਤੀ ਹਨ। ਤੁਹਾਡਾ ਪਰਿਵਾਰ ਤੁਹਾਨੂੰ ਘਰ ਵੇਟ ਕਰ ਰਿਹਾ। ਇਸ ਟਾਈਮ ਇਸ ਵੀਰ ਨੂੰ ਜਦੋਂ ਸੱਟ ਲੱਗੀ ਤਾਂ ਇਹਦੇ ਘਰ ਦੇ ਬੇਸ਼ੱਕ ਇਹਦੀ ਵੇਟ ਦੇ ਵਿੱਚ ਇਹਦੇ ਬੱਚੇ ਇਹਨੂੰ ਯਾਦ ਕਰਕੇ ਦੇਖ ਰਹੇ ਹੋਣਗੇ ਕਿ ਪਾਪਾ ਕਦੋਂ ਘਰ ਆਉਣਗੇ। ਪਰ ਜਦੋਂ ਅਸੀਂ ਕੁਝ ਨਾ ਕੁਝ ਗਲਤੀਆਂ ਕਰ ਲੈਂਦੇ ਹਾਂ ਤੇ ਉਹਦਾ ਸਾਨੂੰ ਨਤੀਜਾ ਜਿਹੜਾ ਬਹੁਤ ਜ਼ਿਆਦਾ ਭਿਆਨਕ ਭੁਗਤਣਾ ਪੈਂਦਾ। ਨਾਲ ਪਰਿਵਾਰ, ਹੁਣ ਇਸ ਵੀਰ ਦਾ ਕੋਈ ਪਤਾ ਨਹੀਂ ਸੀਗਾ ਤੇ ਮੌਕੇ ਤੇ ਜਦੋਂ ਇਸ ਤਰ੍ਹਾਂ ਦਾ ਕੋਈ Case ਹੋਵੇ, Accident Case, ਤਾਂ ਕੋਈ ਹੱਥ ਵੀ ਨਹੀਂ ਪਾਉਂਦਾ, ਡਰਦਾ। ਤੇ ਫਿਰ ਵੀ ਸਾਡੇ ਕਾਦੀਆਂ ਦੇ ਨੌਜਵਾਨ ਵੀਰ, ਖਾਲਸਾ ਏਡ ਦੇ ਵਲੰਟੀਅਰ ਅਤੇ ਮੇਰੇ ਨਾਲ ਬਲਵਿੰਦਰ ਸਿੰਘ ਜੀ, SHO police ਪ੍ਰਸ਼ਾਸਨ ਕਾਦੀਆਂ, ਜਿਨ੍ਹਾਂ ਨੇ ਬੜਾ ਸਹਿਯੋਗ ਕੀਤਾ ਤੇ ਮਿਲ ਕੇ ਇਸ ਵੀਰ ਨੂੰ ਜਿਹੜਾ ਸੀਗਾ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰ ਬੇਨਤੀ ਹੈ ਕਿ ਦੇਰ ਰਾਤ ਤੱਕ ਇਹਦੇ ਘਰ ਦੇ ਪਰਿਵਾਰ ਦਾ ਵੀ ਪਤਾ ਲੱਗ ਚੁੱਕਾ ਸੀ, ਪਰ ਬੇਨਤੀ ਹੈ ਕਿ ਸਾਰਿਆਂ ਨੂੰ ਕਿ ਨਸ਼ਾ ਕਰਕੇ ਕਦੀ ਵੀ ਵਾਹਨ ਨਾ ਚਲਾਓ ਅਤੇ ਤੇਜ਼ ਰਫ਼ਤਾਰ ਕਰਕੇ ਨਾ ਚਲਾਓ, ਕਿਉਂਕਿ ਤੁਹਾਨੂੰ ਤੁਹਾਡੇ ਘਰ, ਤੁਹਾਡੇ ਬੱਚੇ, ਤੁਹਾਡਾ ਪਰਿਵਾਰ ਵੇਟ ਕਰ ਰਿਹਾ। ਦੱਸਿਆ ਜਾ ਰਿਹਾ ਸੀ ਕਿ ਇਹ ਤੇਜ਼ ਰਫ਼ਤਾਰ ਦੇ ਵਿੱਚ ਸੀਗੇ ਤੇ ਟਰਾਲੀ ਦੇ ਨਾਲ ਇਹਨਾਂ ਦਾ Accident ਹੋਇਆ, ਜਿਹਦੇ ਵਿੱਚ ਇਹਨਾਂ ਦੀ ਇੱਕ ਲੱਤ ਜਿਹੜੀ ਹੈ ਬੁਰੀ ਤਰ੍ਹਾਂ ਨਾਲ ਟੁੱਟ ਚੁੱਕੀ ਹੈ, ਸਿਰ ਤੇ ਵੀ ਕਾਫੀ ਭਾਰੀ ਸੱਟਾਂ ਲੱਗੀਆਂ ਹਨ। ਤੇ ਪਤਾ ਚੱਲਿਆ ਕਿ ਇਹਨਾਂ ਦਾ ਨਾਂ ਸਿਕੰਦਰ ਸਿੰਘ ਹੈ, ਪਿੰਡ ਭਰਤ, ਜ਼ਿਲ੍ਹਾ ਗੁਰਦਾਸਪੁਰ ਤੋਂ ਪਛਾਣ ਹੋਈ ਹੈ। ਸੋ ਦੱਸਿਆ ਜਾ ਰਿਹਾ ਕਿ ਵੀਰ ਜਿਹੜਾ ਆ ਉਹ ਕਾਫੀ ਗਰੀਬ ਪਰਿਵਾਰ ਆ। ਸੋ ਹੁਣ ਇਲਾਜ ਵੀ ਹੋਣਾ ਹੈ। ਜੋ ਵੀ ਵੀਰ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਏਗਾ, ਉਹ ਜ਼ਰੂਰ ਸੰਪਰਕ ਕਰ ਸਕਦੇ ਆ ਜੀ। ਫਿਲਹਾਲ ਇਹਨਾਂ ਨੂੰ ਬਟਾਲਾ ਸਿਵਲ ਹਸਪਤਾਲ ਭੇਜਿਆ ਜਾ ਰਿਹਾ ਤੇ ਉੱਥੋਂ ਇਹਨਾਂ ਨੂੰ ਰੈਫਰ ਜਿਹੜਾ ਆ ਉਹ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਜਿਹੜਾ ਕੀਤਾ ਜਾ ਰਿਹਾ। ਫਿਰ ਅੱਗੋਂ ਦੇਖਦੇ ਹਾਂ ਜਿਸ ਤਰ੍ਹਾਂ ਵੀ ਇਹਨਾਂ ਦਾ ਇਲਾਜ ਜਿਹੜਾ ਸੰਭਵ ਹੋਵੇਗਾ। ਸੋ ਧੰਨਵਾਦ ਸਾਰਿਆਂ ਦਾ। ਸਾਰੇ ਜਿਉਂਦੇ ਵਸਦੇ ਰਹੋ, ਤੰਦਰੁਸਤ ਰਹੋ, ਆਪਣੇ ਬੱਚਿਆਂ ਦਾ ਧਿਆਨ ਰੱਖਦੇ ਹੋਏ ਸਹੀ ਤਰ੍ਹਾਂ ਦੇ ਨਾਲ ਰੋਡ ਤੇ ਚੱਲੋ ਜੀ। ਧੰਨਵਾਦ।